ਸਾਹਨੇਵਾਲ ਚੌਂਕ ਵਿੱਚ ਕੈਬਨਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਨੇ ਪਹੁੰਚ ਕੇ ਭੰਗੜੇ ਪਾ ਕੇ ਤੇ ਲੱਡੂ ਵੰਡ ਕੇ ਸੰਜੀਵ ਅਰੋੜਾ ਦੀ ਜਿੱਤ ਦੀ ਦੀ ਖੁਸ਼ੀ ਮਨਾਈ। ਇਸ ਖੁਸ਼ੀ ਵਿੱਚ ਸਾਹਨੇਵਾਲ ਚੌਂਕ ਵਿੱਚ ਖੰਡ ਮਿਲ ਦੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆ, ਮਾਰਕੀਟ ਕਮੇਟੀ ਦੇ ਚੇਅਰਮੈਨ ਹੇਮਰਾਜ ਰਾਜੀ, ਸਾਹਨੇਵਾਲ ਬਲਾਕ ਪ੍ਰਧਾਨ ਕੁਲਦੀਪ ਐਰੀ ਤੇ ਪ੍ਰਧਾਨ ਰਾਜਦੀਪ ਪਾਟੀਆ, ਹਲਕੇ ਦੇ ਕੌਂਸਲਰ ਸਾਹਿਬਾਨ ਕੌਂਸਲਰ ਅਜਮੇਰ ਸਿੰਘ ਧਾਲੀਵਾਲ, ਗੁਰਮੀਤ ਸਿੰਘ ਪੱਪੂ ਤਲਵਾੜਾ, ਕੌਂਸਲਰ ਪ੍ਰਭਜੋਤ ਸਿੰਘ, ਓਮ ਪ੍ਰਕਾਸ਼ ਜੀ, ਕੌਂਸਲਰ ਕੁਲਵਿੰਦਰ ਸਿੰਘ ਬਿੰਬਰੋ, ਕੌਂਸਲਰ ਪਲਵਿੰਦਰ ਸੰਧੂ, ਭੋਲਾ ਮੰਗਟ, ਲਾਲੀ ਹਰਾ, ਹਰਵਿੰਦਰ ਸਿੰਘ ਪੱਪੀ, ਟਰੱਕ ਯੂਨੀਅਨ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਭੋਲਾ, ਮਨਦੀਪ ਸਿੰਘ ਧੀਰਾ, ਜਗਜੀਤ ਸਿੰਘ ਜੱਗਾ, ਗੁੱਡੂ ਲਾਲਾ, ਪਪਿੰਦਰ ਸਿੰਘ ਬੰਟੀ ਤੇ ਹੋਰ ਪਤਵੰਤੇ ਸੱਜਣਾ ਨੇ ਸਾਹਨੇਵਾਲ ਚੌਂਕ ਵਿੱਚ ਪਹੁੰਚ ਕੇ ਸੰਜੀਵ ਅਰੋੜਾ ਜੀ ਦੀ ਜਿੱਤ ਦੀ ਖੁਸ਼ੀ ਮਨਾਈ, ਭੰਗੜੇ ਪਾਏ ਤੇ ਲੱਡੂ ਵੰਡੇ।
ਜਿਨ੍ਹਾਂ ਨੇ ਬਹੁਤ ਸਾਰੀਆਂ ਵੋਟਾਂ ਪਾ ਕੇ ਸਾਡੇ ਸੰਜੀਵ ਅਰੋੜਾ ਜੀ ਨੂੰ ਜਿਹੜੇ ਐਮਐਲਏ ਬਣਾਇਆ, ਉਹ ਲੁਧਿਆਣੇ ਵਾਸੀਆਂ ਨੂੰ ਮੁਬਾਰਕਬਾਦ ਹੈ। ਜਿਹੜੇ ਪਰਮਾਤਮਾ ਦੀ ਕਿਰਪਾ ਨਾਲ ਗੁਜਰਾਤ ਦੇ ਪੰਜਾਬ ਦੇ ਅੰਦਰ ਹੀ ਹੈ, ਬਹੁਤ ਜਲਦੀ ਕੇਜਰੀਵਾਲ ਜੀ।
ਇਹ ਮੰਤਰੀ ਬਣਾਉਣ ਦਾ ਜਿਹੜਾ ਕੇਜਰੀਵਾਲ ਸਾਹਿਬ ਨੇ ਇੱਕ ਦਾਅਵਾ
ਬਹੁਤ ਜਲਦੀ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਹੈ ਕਿ ਲੁਧਿਆਣੇ ਨੂੰ ਤਿੰਨ ਤਿੰਨ ਮੰਤਰੀ ਮਿਲਣ ਜਾ ਰਹੇ ਆ, ਜੋ ਲੁਧਿਆਣਾ ਦੇ ਵਿਕਾਸ ਦੇ ਕੰਮਾਂ ਦੀ ਰਾਕਟ ਦੇ ਸਪੀਡ ਨਾਲ ਕੰਮ ਹੋਣਗੇ। ਲੁਧਿਆਣੇ ਦਾ ਬਹੁਤ ਜ਼ਿਆਦਾ ਜਿਹੜਾ ਵਿਕਾਸ ਹੋਊਗਾ।
ਕੀਤਾ।
ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਦੇਖੋ, ਢੋਲ ਵੱਜਦੇ ਆ, ਲੱਡੂ ਵੰਡ ਹੋ ਰਹੇ ਆ ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੀ ਸਾਡੀ ਜਿੱਤ ਹੋਈ, ਪਰਮਾਤਮਾ ਨੇ ਕਿਰਪਾ ਕੀਤੀ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਹਲਕਾ ਵੈਸਟ ਦੇ ਸਾਡੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਅੰਕਲ ਸਾਰੇ, ਉਹਨਾਂ ਦਾ ਬਜ਼ੁਰਗਾਂ ਦਾ ਬਹੁਤ ਧੰਨਵਾਦ ਤੇ ਉਹਨਾਂ ਨੂੰ ਮੁਬਾਰਕਬਾਦ ਤੇ ਉਹਨਾਂ ਦਾ ਵਾਅਦਾ ਤੇ ਜਿਹੜੇ ਕੰਮ ਗਏ ਸੀ, ਬਹੁਤ ਜਲਦੀ ਜਿਹੜੇ ਕੰਮ ਰਹਿ ਗਏ ਉਹ ਪੂਰੇ ਕਰਾਂਗੇ। ਵੈਸਟ ਦੇ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਹੈ ਕਿ ਥੋੜੇ ਦਿਨਾਂ ਦੇ ਅੰਦਰ ਅੰਦਰ ਆਪਣੇ ਸੰਜੀਵ ਅਰੋੜਾ ਜੀ ਇੱਕ ਲੁਧਿਆਣੇ ਨੂੰ ਹੋਰ ਮੰਤਰੀ ਮਿਲਣ ਜਾ ਰਿਹਾ, ਕਿਉਂਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਤੇ ਉਹ ਵਾਅਦਾ ਜਲਦੀ ਪੂਰਾ ਹੋਊਗਾ ਤੇ ਲੁਧਿਆਣੇ ਦੇ ਜਿਹੜੇ ਵਿਕਾਸ ਦੇ ਕੰਮ ਹੈ ਉਹ ਰਾਕਟ ਦੀ ਸਪੀਡ ਨਾਲ ਕੰਮ ਸ਼ੁਰੂਆਤ ਹੋ ਜਾਏਗੀ, ਕਿਉਂਕਿ ਪਹਿਲਾਂ ਦੋ ਮੰਤਰੀ ਸੀ, ਹੁਣ ਤਿੰਨ ਮੰਤਰੀ ਲੁਧਿਆਣੇ ਨੂੰ ਮਿਲਣਗੇ।
ਜਿੱਥੇ ਅਰੋੜਾ ਸਾਹਿਬ ਦਾ ਘਰ ਸੀਗਾ ਦਫ਼ਤਰ ਜਿਹੜਾ, ਮੈਂ ਹਾਂ ਜੀ ਮੇਅਰ ਕੇਵਾਈ ਦੇ ਵਿੱਚ।
ਵਾਹ, ਆਓ ਜੀ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਹਲਕਾ ਵੈਸਟ ਦੇ ਵਿੱਚ ਜਿਹੜੀ ਜਿੱਤ ਹੋਈ ਹੈ, ਇਹ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੀ ਜਿੱਤ ਹੈ, ਜਿੱਥੇ ਕਿ ਅੱਜ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਨੇ ਸਵੇਰ ਤੋਂ ਹੀ ਆਪਣਾ ਜਿਹੜਾ ਮੁੱਖ ਦਫ਼ਤਰ ਹਲਕਾ ਸਾਹਨੇਵਾਲ ਦਾ, ਪਹਿਲਾਂ ਉੱਥੇ ਬਾਰਾਂ ਇੱਕ ਵਜੇ ਉੱਥੇ ਹੀ ਜਸ਼ਨ ਮਨਾਇਆ ਖੁਸ਼ੀ ਦਾ। ਅੱਜ ਕੁਹਾੜੇ ਦਫ਼ਤਰ ਤੋਂ ਲੈ ਕੇ ਸਾਹਨੇਵਾਲ ਦੇ ਵਿੱਚ ਅੱਜ ਦਸ਼ਮੇਸ਼ ਟੈਕਸੀ ਯੂਨੀਅਨ ਦੇ ਵਿੱਚ ਇੱਥੇ ਪਹੁੰਚੇ ਆ ਸਾਰੇ ਖੁਸ਼ੀ ਦਾ ਜਸ਼ਨ ਮਨਾਉਂਦੇ ਹੋਏ। ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਜਿਹੜੀ ਕਿ ਇੱਕ ਇਮਾਨਦਾਰ, ਇੱਕ ਸ਼ਰੀਫ ਜਿਹੜੇ ਸਾਡੇ ਸੰਜੀਵ ਅਰੋੜਾ ਜੀ ਜਿੱਤੇ ਹੈ ਜੀ। ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਜੀ, ਬਹੁਤ ਬਹੁਤ ਧੰਨਵਾਦ ਜੀ।
ਲੱਗਦਾ ਸਤਾਈ ਦੇ ਵਿੱਚ ਫੇਰ ਲੋਕ ਮੌਕਾ ਦੇਣਗੇ?
ਤੂਫਾਨ ਆਊਗਾ ਜੀ, ਵੱਡੇ ਮਾਰਜਨ ਨਾਲ ਜਿੱਤਾਂਗੇ ਜੀ, ਤੂਫਾਨ।
ਹਾਂਜੀ ਭਾਜੀ।
ਬਹੁਤ ਜੀ ਬਸ ਕਰਤਾ ਪ੍ਰਧਾਨ ਜੀ ਨੇ, ਚੇਅਰਮੈਨ ਸਾਹਿਬ ਨੇ ਸਾਡੇ ਵਧਾਈਆਂ ਦੇ ਦਿੱਤੀਆਂ। ਸਾਡੇ ਵੱਲੋਂ ਵੀ ਸਾਰੇ ਸਮੂਹ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਉਣ ਵਾਲਾ ਸਮਾਂ ਸਭ ਲਈ ਵਧੀਆ ਹੋਵੇ।
ਬਹੁਤ ਬਹੁਤ ਮੁਬਾਰਕਾਂ ਔਰ ਉਨਾਹਠ ਨੰਬਰ, ਸੱਠ ਨੰਬਰ, ਸਾਰੇ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬਹੁਤ ਵਧੀਆ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਆ। ਸੋ thanks public ਦਾ, ਵੋਟਰਾਂ ਵੋਟਰਾਂ ਦਾ ਧੰਨਵਾਦ ਤੇ ਸਪੋਰਟਰਾਂ ਦਾ ਧੰਨਵਾਦ।
ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਲੁਧਿਆਣੇ ਜ਼ਿਲ੍ਹੇ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਸਾਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ, ਸੰਜੀਵ ਅਰੋੜਾ ਜੀ ਨੂੰ ਪਿਆਰ ਦੇ ਕੇ ਜਿਤਾਇਆ ਹੈ, ਬਹੁਤ ਵਧੀਆ ਲੀਡ ਨਾਲ ਜਿਤਾਇਆ। ਬੜਾ ਬੜਾ ਧੰਨਵਾਦ ਹੈ ਸਾਰਿਆਂ ਦਾ। ਪਰਮਾਤਮਾ ਦੀ ਕਿਰਪਾ ਨਾਲ ਏਦਾਂ ਹੀ ਆਸ਼ੀਰਵਾਦ ਬਣਾਈ ਰੱਖਣ ਤੇ ਸਾਡੇ ਸਾਰੇ ਆਮ ਆਦਮੀ ਪਾਰਟੀ ਵਾਲਿਆਂ ਦੀ ਵਾਹਿਗੁਰੂ ਦੀ ਕਿਰਪਾ ਰਵੇ।
ਪਾਰਟੀ ਦੇ ਜਿੱਤੇ ਨੇ, ਬਹੁਤ ਹੀ ਖੁਸ਼ੀ ਹੈ ਸਾਡੇ ਸਾਹਨੇਵਾਲ ਦੇ ਵਿੱਚ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ ਸੁਖਪਾਲ ਸਿੰਘ ਗਰੇਵਾਲ, ਇਹ ਆਪਣੇ ਕੌਂਸਲਰ ਨੇ, ਸਾਡੇ ਪ੍ਰਧਾਨ ਜੀ ਰਾਜੂ ਜੀ, ਸਾਡੇ ਸਾਰੀ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ, ਸਾਰੀ ਪਬਲਿਕ ਨੂੰ ਮੁਬਾਰਕਾਂ ਜਿਨ੍ਹਾਂ ਨੇ ਐਡੀ ਵੱਡੀ ਲੀਡ ਦੇ ਵਿੱਚ ਜਿੱਤ ਕਰਾ ਕੇ ਇਹ ਜਿਹੜਾ ਆਮ ਪਾਰਟੀ ਦੀ ਝੋਲੀ 'ਚ ਪਾਈ ਆ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ।
ਮੇਰੇ ਸਾਹਿਬ, ਤੁਸੀਂ ਛੋਟੀ ਛੋਟੀ ਇਲੈਕਸ਼ਨ ਤੋਂ ਪਹਿਲਾਂ ਛੁੱਟੀਆਂ ਦਿੱਤੀਆਂ।
ਵਾਹਿਗੁਰੂ ਜੀ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਅੱਜ ਇਸ ਪਾਰਟੀ ਨੂੰ ਖੁਸ਼ੀ ਦਿੱਤੀ ਆ। ਲੁਧਿਆਣਾ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੀ ਲੀਡ ਦਾ ਸਾਨੂੰ ਫਤਵਾ ਦਿੱਤਾ ਔਰ ਜਿਤਾਇਆ, ਜੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੁਪਰੀਮੋ ਕੇਜਰੀਵਾਲ ਜੀ ਨੂੰ ਧੰਨਵਾਦ ਕਰਦੇ ਹੋਏ ਉਹਨਾਂ ਨੇ ਅੱਜ ਫੇਰ ਮੋਰਚਾ ਸੈਮੀ ਫਾਈਨਲ ਫਤਿਹ ਕਰਾਇਆ। ਇਸੇ ਤਰ੍ਹਾਂ ਸਤਾਈ ਦਾ ਵੀ ਮੋਰਚਾ ਫਾਈਨਲ ਹੋਊਗਾ, ਉਹ ਜਿੱਤਾਂਗੇ। ਸਤਾਈ ਵੀ ਜਿੱਤਾਂਗੇ, ਅੱਜ ਵੀ ਜਿੱਤੇ ਆ, ਕੱਲ੍ਹ ਵੀ ਜਿੱਤਾਂਗੇ। ਇੰਨਾ ਕਹਿੰਦਾ ਮੈਂ ਸਾਰਿਆਂ ਨੂੰ ਅੱਗੇ ਵਾਧਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।
ਚਲੋ। ਖਾਲੀ।